ਜਿਹੜਾ ਪ੍ਰਸ਼ਾਸਨ ਆ, ਪੂਰੀ ਜਿਹੜੀ ਸਟੇਟਾਂ ਸੰਭਾਲਦੇ ਆ, ਪ੍ਰਸ਼ਾਸਨ ਦੀ ਕਿਤੇ ਕਮੀ ਥੋੜੀ ਨਾ, ਲੇਕਿਨ ਡਰ ਹੀ ਨਹੀਂ ਹੈਗਾ ਕਿਸੇ ਨੂੰ, ਡਰ ਹੀ ਨਹੀਂ ਹੈਗਾ, ਕਿਸੇ ਨੂੰ ਕਹਿੰਦੇ ਹੀ ਕੁਛ ਨਹੀਂ ਹੈਗੇ ਕਿ ਅਸੀਂ ਵੀ ਕੰਟਰੋਲ ਕਿਵੇਂ ਕਰਨਾ।
ਹੂੰ। ਹਾਂ। ਹੂੰ। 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 ਹੂੰ।
ਬਸ ਇੱਕ ਜਿਵੇਂ ਗੁੰਡਾ ਰਾਜ ਨਹੀਂ ਬਣਾ ਦਿੱਤਾ ਵੀ ਹਾਂ ਵੀ ਕਾਵੜ ਵਾਲੇ ਤੇ ਸ਼ਾਇਦ ਇਹ ਗੁੰਡੇ ਨੇ।
ਹੂੰ।
ਜਦੋਂ ਉੱਥੋਂ ਕਾਵੜ ਲੈ ਕੇ ਚੱਲਦੇ ਆ, ਇਹਨਾਂ ਨੂੰ ਉੱਥੋਂ ਲੈ ਕੇ ਪੂਰਾ ਜਿਵੇਂ ਸਟੇਟ ਇੱਕ ਹਰਿਆਣਾ, ਜਿਵੇਂ ਆ ਪੰਜਾਬ ਸਟੇਟ ਏ, ਇਹਨਾਂ ਨੂੰ ਐਸੀ ਕੋਈ ਜਗ੍ਹਾ ਨਹੀਂ ਜਿੱਥੇ ਨਹੀਂ ਵਧੀਆ ਭੋਜਨ ਮਿਲਦਾ।
ਹਾਂਜੀ। ਹੂੰ। ਹੂੰ। ਪੰਜਾਬ ਸਟੇਟ ਹੈ। ਹੂੰ। ਹੂੰ।
ਫਲ ਫਰੂਟ ਸੇਵਾ, ਲੱਤਾਂ ਤੱਕ ਘੁੱਟਦੇ ਇਹਨਾਂ ਦੀਆਂ, ਮਾਲਸ਼ਾਂ ਤੱਕ ਹੁੰਦੀਆਂ ਇਹਨਾਂ ਦੀਆਂ।
ਹੂੰ। ਹੂੰ। ਹੂੰ।
ਤੇ ਲੇਕਿਨ ਇਹ ਸਿਲਾ ਕੀ ਦਿੰਦੇ ਆ? ਕਿਸੇ ਦੀ ਮੋਟਰਸਾਈਕਲ ਭੰਨ ਦਿੰਦੇ ਆ, ਕਿਸੇ ਦੇ ਡੰਡੇ ਮਾਰ ਦਿੰਦੇ ਆ।
ਹੂੰ। ਹੂੰ।
ਇਹਨਾਂ ਦਾ ਦਿਮਾਗ ਖਰਾਬ ਹੋਇਆ ਪਿਆ।
ਹੂੰ।
ਹੋਰ ਵੇਖ ਲਿਓ, ਜਿਹੜੇ ਆ ਤੁਸੀਂ ਗੱਲ ਕਰੀ ਨਾ ਜ਼ੀਰਕਪੁਰ ਦੀ, ਜ਼ੀਰਕਪੁਰ ਜਿਹੜੇ ਮੁੰਡੇ ਨੂੰ ਕਾਵੜ ਵੱਜਿਆ, ਉਹ ਕਹਿੰਦਾ, ਉਹਨੇ ਤੁਸੀਂ ਸ਼ਾਇਦ ਨਿਊਜ਼ ਸੁਣੀ ਹੋਵੇ, ਉਹਨੇ ਕਿਹਾ ਸੀ ਕਾਵੜ ਉਹਨੇ ਥੱਲੇ ਰੱਖਿਆ ਸੀ, ਉਹ ਜੋ ਚੁੱਕਣ ਲੱਗਾ ਮੇਰੀ ਕੂਹਣੀ ਵੱਜ ਗਈ।
ਹਾਂਜੀ। ਹਾਂਜੀ। ਹਾਂ, ਕੂਹਣੀ ਵੱਜ ਗਈ।
ਤੁਹਾਨੂੰ ਪਤਾ ਇਹ ਵੀ ਸਿਧਾਂਤ ਹੈ ਕਿ ਤੁਸੀਂ ਕਾਵੜ ਥੱਲੇ ਨਹੀਂ ਰੱਖ ਸਕਦੇ, ਕਾਵੜ ਥੱਲੇ ਨਹੀਂ ਰੱਖ ਸਕਦੇ।
ਹੂੰ। ਹੂੰ। ਓਕੇ।
ਕਿਤੇ ਵੀ ਲੰਗਰ ਲੱਗਾ ਹੋਊਗਾ, ਜੇ ਉੱਥੇ ਹੀ ਰੁਕਣਾ, ਤੇ ਉਹਦੇ ਵਾਸਤੇ ਵੀ ਡੰਡੇ ਲੱਕੜ ਦੇ ਲਾ ਕੇ ਸਿਸਟਮ ਬਣਾਇਆ ਹੁੰਦਾ ਵੀ ਕਾਵੜ ਤੁਹਾਡਾ ਉੱਤੇ ਹੀ ਰੱਖਿਆ ਜਾਏਗਾ।
ਹੂੰ। ਹੂੰ। ਉੱਤੇ ਰੱਖਿਆ ਜਾਊਗਾ।
ਇਹ ਤਾਂ ਜਾਲੀ ਕੰਮ ਹੈ, ਇਹ ਤਾਂ ਨਕਲੀ ਕੰਮ ਹੋਏਗਾ ਵੀ ਹਾਂ ਕਾਵੜ ਚੁੱਕਿਆ, ਜਿੱਥੇ ਜੀ ਕਰਦਾ ਬ੍ਰੇਕ ਮਾਰ ਲਈ, ਕਾਵੜ ਥੱਲੇ ਰੱਖਤਾ ਤੇ ਅਸੀਂ ਪਾਣੀ ਪੀਣ ਚਲੇ ਗਏ ਆ, ਕਾਵੜ ਪਿਆ ਪਿਆ।
ਹੂੰ। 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 ਨਿਊਜ਼ ਦੇਖੀ ਹੈ? ਉਹ ਮੁੰਡੇ ਬਾਅਦ ਵਿੱਚ ਆਪਣਾ ਫੇਸ ਵੀ ਲੁਕੋ ਰਹੇ ਸੀਗੇ ਵੀ ਸਾਡੇ ਤੋਂ ਗਲਤੀ ਹੋਈ ਹੈ।
ਹਾਂਜੀ, ਮੈਂ ਬਾਅਦ ਚੋਂ ਐ ਮੂੰਹ ਲੁਕੋ ਕੇ ਬੈਠੇ ਹੋਏ ਆ ਵੀ ਸਾਡੇ ਕੋਲ ਗਲਤੀ ਹੋਈ।
ਹਾਂ।
ਉਹਦਾ ਮੁੰਡੇ ਦਾ ਡੰਡੇ ਮਾਰੇ, ਸਿਰ ਪਾੜ ਦਿੱਤਾ ਗਿਆ।
ਹਾਂ। ਹੂੰ।
ਮੈਂ ਉਹਦਾ ਵੇਖਿਆ ਬਲੱਡ ਚੱਲਦਾ ਪਿਆ ਉਸ ਮੁੰਡੇ ਦਾ।
ਹੂੰ। ਹੂੰ।
ਚਲੋ ਉਹ ਥਾਣੇ ਤੇ ਜਾਣਾ ਹੀ ਸੀਗਾ, ਥਾਣੇ ਗਿਆ, ਉਹਦੀ ਪੱਗ ਖੋਲੀ ਹੋਈ।
ਹਾਂ।
ਇਹ ਬੇਅਦਬੀ ਨਹੀਂ?
ਹੂੰ। ਹੂੰ।
ਇਹ ਧਾਰਮਿਕ ਉਹਦੇ ਠੇਸ ਨਹੀਂ ਹੈਗੀ?
ਹੂੰ।
ਕਾਹਦੀ ਫਿਰ ਇਕਵਾਲਤਾ ਦੀ ਕਾਹਦੀ ਗੱਲ ਕਰਦੇ ਵੀ ਅਸੀਂ ਇਕੱਠੇ ਆ?
ਹੂੰ।
ਪੰਜਾਬ ਦੇ ਵਿੱਚ ਵੀ ਜੇ ਹੋਰ ਤੇ ਕਿਤੇ ਚਲੋ ਹੋ ਜਾਂਦਾ ਤੇ ਆਪਾਂ ਇਹ ਸੋਚਦੇ ਵੀ ਉਹ ਸਟੇਟ ਦੂਜੀ ਏ, ਤੇ ਪੰਜਾਬ ਦੇ ਵਿੱਚ ਵੀ ਪੱਗਾਂ ਲਹਿ ਜਾਂਦੀ ਹੈ।
ਹੂੰ। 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 ਇਹ ਜਿਹੜੇ ਆਪਣੇ ਤੁਹਾਡੇ ਸਾਹਮਣੇ ਕੁਝ ਕੁ ਲੋਕ ਨੇ, ਚੰਦ ਲੋਕ ਹੀ ਨੇ ਜਿਹੜੇ।
ਹੁੰਦੇ ਚੰਦ ਲੋਕ ਹੀ ਨੇ।
ਹਾਂ।
ਇਹ ਇੱਕ ਬੰਦਾ ਸਾਰਿਆਂ ਨੂੰ ਰਲਾ ਲੈਂਦਾ ਨਾਲ।
ਹੂੰ। ਹੂੰ।
ਇਹ ਕਰਦੇ ਦੋ ਚਾਰ ਬੰਦੇ ਹੁੰਦੇ, ਜਿਵੇਂ ਸਿਆਣੇ ਬੰਦੇ ਵੀ ਜਾਂਦੇ ਆ, ਨਹੀਂ ਤੇ ਉਹਨਾਂ ਨੂੰ ਕੋਈ ਮਤਲਬ ਹੀ ਨਹੀਂ ਹੁੰਦਾ, ਆਪਣਾ ਕਾਵੜ ਲੈ ਕੇ ਤੁਰੇ ਜਾਂਦੇ ਆ, ਤੁਰੇ ਜਾਂਦੇ ਆ।
ਹੂੰ। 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 ਤੁਸੀਂ ਗੱਲਬਾਤ ਕਰਦੇ ਆ, ਪੰਜਾਬ ਦੇ ਵਿੱਚ ਵੀ ਹਿੰਦੂ ਭਾਈਚਾਰਾ ਜਥੇਬੰਦੀਆਂ ਨੇ ਜਾਂ ਹਰਿਆਣੇ ਦੇ ਵਿੱਚ ਵੀ ਹੋਣਗੀਆਂ, ਕਿਸ ਚੀਜ਼ ਦੇ ਉੱਪਰ ਅਗਾਂਹ ਤੋਂ ਇਦਾਂ ਦੀ ਚੀਜ਼ਾਂ ਘਟਨਾਵਾਂ ਨਾ ਹੋਣ, ਉਹਨਾਂ ਕੁਝ ਨੱਥ ਪਾਈ ਜਾ ਸਕੇ?
ਵੇਖੋ, ਜਿਹੜਾ ਹਿੰਦੂ ਭਾਈਚਾਰੇ ਦੀ ਗੱਲ ਕਰੀਏ, ਜੇ ਪੰਜਾਬ ਵੱਲ ਆ ਜਾਈਏ, ਨਿਸ਼ਾਂਤ ਸ਼ਰਮੇ ਵਰਗੇ ਜਾਂ ਇੱਕ ਪਹਿਲਾਂ ਸੂਰੀ ਸੀਗਾ ਜਾਂ ਹੋਰ ਵੀ ਇਹੋ ਜਿਹੇ ਇਹਨਾਂ ਨੇ ਬੜੇ, ਇੱਕ ਅਰੋੜਾ ਆ, ਅਮਿਤ ਅਰੋੜਾ, ਇਹ ਸਾਰੇ ਮਾਹੌਲ ਤੇ ਖਰਾਬ ਕਰ ਸਕਦੇ ਆ।
ਹਾਂਜੀ। ਹੂੰ। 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 ਹੂੰ।
ਪੂਰਾ ਮੀਡੀਆ 'ਚ ਆ ਕੇ ਬਕਵਾਸਬਾਜ਼ੀ ਕਰਨਗੇ, ਸਿੱਖ ਐ ਫਲਾਣਾ ਢਿਗੜਾ, ਮਾਹੌਲ ਖਰਾਬ ਜਿੰਨਾ ਮਰਜ਼ੀ ਕਰਾ ਲਓ, ਪਰ ਮਾਹੌਲ ਨੂੰ ਸੁਧਾਰਨ ਦੀ ਅੱਜ ਤੱਕ ਇਹਨਾਂ ਨੇ ਗੱਲ ਨਹੀਂ ਕਰੀ।
ਹੂੰ। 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 ਹੂੰ।
ਗਨਮੈਨ ਲੈ ਕੇ ਬੈਠੇ ਆ 10-10 20-20, ਤੇ ਇਹਨਾਂ ਨੇ ਕਦੀ ਚੰਗੀ ਗੱਲ ਕਰੀ ਜ਼ਿੰਦਗੀ 'ਚ?
ਹੂੰ
ਕਦੀ ਪੰਜਾਬ ਦੀ ਗੱਲ ਕਰੀਏ, ਪੰਜਾਬੀਅਤ ਦੀ ਗੱਲ ਕਰੀਏ, ਹਿੰਦੂ ਧਰਮ ਦੀ ਵੀ ਗੱਲ ਨਹੀਂ ਢੰਗ ਨਾਲ ਕਦੀ ਕਰੀ ਇਹਨਾਂ ਨੇ।
ਹੂੰ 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 ਹੂੰ
ਜਦੋਂ ਗੱਲ ਕਰੀਏ ਖਾਲਿਸਤਾਨ ਜਾਂ ਫਿਰ ਹੋਰ ਉਰਾਂ ਪਰਾਂ ਦੀ ਮਾਰੀ ਜਾਣਗੇ ਬਕਵਾਸ, ਉਹ ਐ ਕਰਦਾ, ਹਵਾਰੇ ਨੇ ਐ ਕਰਤਾ, ਅੰਮ੍ਰਿਤਪਾਲ ਨੇ ਆਹ ਕਰਤਾ, ਨਿਹੰਗਾਂ ਨੇ ਆਹ ਕਰਤਾ।
ਹੂੰ ਹੂੰ
ਕਦੀ ਇਹਨਾਂ ਨੇ ਢੰਗ ਦੀ ਗੱਲ ਕਰੀ ਵੀ ਹਾਂ ਵੀ ਆ ਜਿਹੜੇ ਆ ਮੁੱਦੇ ਨੇ ਪੰਜਾਬ ਦੇ ਜਾਂ ਪੂਰੇ ਦੇਸ਼ ਦੇ ਮੁੱਦੇ ਨੇ?
ਹੂੰ
ਆ ਕਾਵੜ ਵਾਲਾ ਬੜਾ ਵੱਡਾ ਮੁੱਦਾ ਏ, ਛੋਟਾ ਮੁੱਦਾ ਨਹੀਂਗਾ।
ਬਹੁਤ ਬਹੁਤ ਵੱਡਾ ਮੁੱਦਾ। ਇਹ ਕਮੈਂਟਾਂ ਦੇ ਵਿੱਚ ਤੁਸੀਂ ਆਪਣੇ ਸੁਝਾਅ ਜ਼ਰੂਰ ਦਿਓ ਵੀ ਇਹ ਜਿਹੜੀ ਖਬਰ ਆ, ਜਿਹੜੀ ਵਿਚਾਰ ਚਰਚਾ ਕੀਤੀ ਹੈ ਕਾਵੜ ਯਾਤਰਾ ਵਾਲੇ ਨੌਜਵਾਨਾਂ ਦੇ ਸੰਬੰਧੀ, ਤੁਹਾਡੇ ਕੀ ਵਿਚਾਰ ਨੇ?
ਕਿਉਂਕਿ ਆਪਾਂ ਖਿਲਾਫ ਨਹੀਂ ਕਿਸੇ ਚੀਜ਼ ਦੇ, ਆਪਾਂ ਧਰਮ ਦੇ ਖਿਲਾਫ ਨਹੀਂ, ਧਰਮ ਨੂੰ ਜਿਹੜੇ ਖਰਾਬ ਕਰਦੇ ਪਏ ਆ, ਚਾਹੇ ਉਹ ਮਤਭੇਦ ਪੈਦਾ ਕਰਦੇ ਪਏ ਆ।
ਨਾ ਖਿਲਾਫ ਕਿਸੇ ਦੇ ਨੇ। ਹਾਂ। ਹੂੰ ਹਾਂ
ਇਹ ਨਾ ਸਮਝ ਲਿਓ ਕਿ ਮੈਂ ਪੱਗ ਬੰਨ੍ਹ ਕੇ ਦਾੜ੍ਹੀ ਰੱਖ ਕੇ ਸਿੱਖਾਂ ਦਾ ਮੁੰਡਾ ਮੈਂ ਹਿੰਦੂਆਂ ਦੇ ਉਲਟ ਬੋਲਦਾ ਪਿਆ, ਉਲਟ ਨਹੀਂ ਬੋਲਦਾ ਪਿਆ ਮੈਂ।
ਹਾਂ ਹੂੰ
ਜਿਹੜਾ ਵੀ ਗਲਤ ਏ, ਚਾਹੇ ਉਹ ਸਿੱਖਾਂ ਦਾ ਹੋਵੇ ਚਾਹੇ ਕਿਸੇ ਦਾ ਹੋਵੇ, ਉਹ ਗਲਤ ਤੇ ਗਲਤ ਹੀ ਰਹੇਗਾ।
ਹੂੰ ਹੂੰ ਹੂੰ
ਇਸ ਚੀਜ਼ ਦੇ ਉਲਟਾ ਸੀ।
ਜ਼ਰੂਰ। ਪਹਿਲਾਂ ਗੱਲ ਦੱਸ ਦਈਏ ਵੀ ਕਿਸ ਉੱਪਰ ਗੱਲ ਕਰਨੀ ਹੈ। ਕੱਲ ਇੱਕ ਜ਼ੀਰਕਪੁਰ ਦੇ ਵਿੱਚ ਇੱਕ ਸਰਦਾਰ ਮੁੰਡਾ ਮੋਟਰਸਾਈਕਲ ਦੇ ਉੱਪਰ ਜਾ ਰਿਹਾ ਸੀਗਾ ਜੀ, ਥੋੜਾ ਜਿਹਾ ਉਹਦਾ ਟਕਰਾਅ ਹੋ ਜਾਂਦਾ ਕਾਵੜ ਵਾਲਿਆਂ ਨਾਲ, ਤਾਂ ਉਸ ਤੋਂ ਬਾਅਦ ਉਸ ਮੁੰਡੇ ਦੀ ਪੱਗ ਤੱਕ ਲਾਹੀ ਜਾਂਦੀ ਹੈ, ਉਸ ਤੋਂ ਬਾਅਦ ਉਸ ਨਾਲ ਕੁੱਟਮਾਰ ਹੁੰਦੀ ਹੈ, ਬੁਰੀ ਤਰ੍ਹਾਂ ਕੁੱਟਿਆ ਜਾਂਦਾ, ਤਾਂ ਉਸ ਨੂੰ ਇਨਸਾਫ ਨਹੀਂ ਮਿਲਦਾ। ਇਨਸਾਫ ਨੂੰ ਲੈ ਕੇ ਉਹ ਜਿਹੜਾ ਮੁੰਡਾ ਨੌਜਵਾਨ ਹੈ ਸਰਦਾਰ, ਉਹ ਥਾਣੇ ਦੇ ਵਿੱਚ ਪਹੁੰਚਦਾ। ਪਹਿਲਾਂ ਗੱਲ ਦੱਸ ਦਈਏ ਵੀ ਕਿਸ ਉੱਪਰ ਗੱਲ ਕਰਨੀ ਹੈ। ਕੱਲ ਇੱਕ ਜ਼ੀਰਕਪੁਰ ਦੇ ਵਿੱਚ ਇੱਕ ਸਰਦਾਰ ਮੁੰਡਾ ਮੋਟਰਸਾਈਕਲ ਦੇ ਉੱਪਰ ਜਾ ਰਿਹਾ ਸੀਗਾ ਜੀ, ਥੋੜਾ ਜਿਹਾ ਉਹਦਾ ਟਕਰਾਅ ਹੋ ਜਾਂਦਾ ਕਾਵੜ ਵਾਲਿਆਂ ਨਾਲ, ਤਾਂ ਉਸ ਤੋਂ ਬਾਅਦ ਉਸ ਮੁੰਡੇ ਦੀ ਪੱਗ ਤੱਕ ਲਾਹੀ ਜਾਂਦੀ ਹੈ, ਉਸ ਤੋਂ ਬਾਅਦ ਉਸ ਨਾਲ ਕੁੱਟਮਾਰ ਹੁੰਦੀ ਹੈ, ਬੁਰੀ ਤਰ੍ਹਾਂ ਕੁੱਟਿਆ ਜਾਂਦਾ, ਤਾਂ ਉਸ ਨੂੰ ਇਨਸਾਫ ਨਹੀਂ ਮਿਲਦਾ। ਇਨਸਾਫ ਨੂੰ ਲੈ ਕੇ ਉਹ ਜਿਹੜਾ ਮੁੰਡਾ ਨੌਜਵਾਨ ਹੈ ਸਰਦਾਰ, ਉਹ ਥਾਣੇ ਦੇ ਵਿੱਚ ਪਹੁੰਚਦਾ। ਤੇ ਕਾਵੜ ਲੈ ਕੇ ਜਿਹੜੇ ਇਹ ਨੌਜਵਾਨ ਨੇ ਹਰਿਦੁਆਰ ਤੋਂ ਜੋ ਪੰਜਾਬ ਦੇ ਵਿੱਚ ਆਉਂਦੇ ਨੇ, ਅੱਜ ਕੱਲ੍ਹ ਬੜੀਆਂ ਮਤਲਬ ਕਿ ਘਟਨਾਵਾਂ ਹੋ ਰਹੀਆਂ, ਕਿਤੇ ਪੁਲਿਸ ਵਾਲੇ ਨੇ ਕੁੱਟਿਆ ਜਾ ਰਿਹਾ, ਕਿਤੇ ਗੱਡੀਆਂ ਭੰਨੀਆਂ ਜਾ ਰਹੀਆਂ, ਕਿਤੇ ਇੱਕ ਅਫਸਰ ਨੂੰ, ਆਰਮੀ ਦਾ ਅਫਸਰ ਸੀਗਾ, ਉਸ ਨੂੰ ਬੜੀ ਬੁਰੀ ਤਰ੍ਹਾਂ ਕੁੱਟਿਆ ਜਾ ਰਿਹਾ ਸੀਗਾ। ਬਾਈ, ਇਹ ਜਿਹੜੀ ਘਟਨਾਵਾਂ ਹੁੰਦੀਆਂ ਇਹਨਾਂ ਦੇ ਪਿੱਛੇ ਕਾਰਨ ਕੀ ਹੈ ਜੇ ਗੱਲ ਕਰੀਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵੇਖੋ, ਕਾਵੜ ਦਾ ਹਰ ਆ ਜਿਹੜਾ ਸਾਉਣ ਦਾ ਮਹੀਨਾ ਹੁੰਦਾ, ਇਹਨੂੰ ਬੜਾ ਪਵਿੱਤਰ ਮਹੀਨਾ ਮੰਨਿਆ ਜਾਂਦਾ ਹੈ ਵੀ ਆਪਾਂ ਸਾਉਣ ਲੱਗਾ ਜੀ ਤੇ ਕਾਵੜ ਲੈ ਕੇ ਆਉਂਦੇ ਆ ਸਾਰੇ।
ਹੂੰ ਮੰਨਿਆ ਜਾਂਦਾ। ਹੂੰ ਹੂੰ ਹੂੰ
ਸ਼ਰਧਾ ਭਾਵਨਾ ਹੁੰਦੀ ਹੈ ਹਰ ਇੱਕ ਦੀ ਵੀ ਇੱਕ ਸ਼ਰਧਾ ਭਾਵਨਾ ਦੇ ਨਾਲ ਕਾਵੜ ਲੈ ਕੇ ਆਉਂਦੇ ਆ।
ਹੂੰ ਹਾਂਜੀ।
ਲੇਕਿਨ ਹਰ ਇੱਕ ਕਹਿੰਦੇ ਨਾ, ਹਰ ਧਰਮ 'ਚ ਇੱਕ ਚੰਗੇ ਇਨਸਾਨ, ਮਾੜੇ ਇਨਸਾਨ ਹਰ ਕਮਿਊਨਿਟੀ 'ਚ ਮਿਲਦੇ ਆ।
ਹੂੰ ਹੂੰ
ਆਪਾਂ ਪੰਜਾਬ 'ਚ ਬੈਠੇ ਆ, ਇੱਥੇ ਵੀ ਹੈਗੇ ਆ।
ਹੂੰ ਹੂੰ
ਹਰਿਆਣੇ ਮੈਂ ਰਹਿਣਾ, ਕੁਰੂਕਸ਼ੇਤਰ ਮੇਰਾ ਜ਼ਿਲ੍ਹਾ ਹੈ, ਮੈਂ ਉੱਥੇ ਰਹਿਣਾ, ਉੱਥੇ ਵੀ ਹੈਗੇ ਆ।
ਹੂੰ ਹੂੰ ਹੂੰ
ਹੋਰ ਪੂਰਾ ਯੂਪੀ ਕਿਤੇ ਵੀ ਚੱਲ ਜਾਓ।
ਹਾਂਜੀ।
ਲੇਕਿਨ ਜਦੋਂ ਕੋਈ ਕਿਸੇ ਵੀ ਧਾਰਮਿਕ ਪ੍ਰੋਗਰਾਮ ਕਰਦਾ ਹੈ ਜਾਂ ਧਾਰਮਿਕ ਤਰੀਕੇ ਦੇ ਨਾਲ ਚੱਲਦਾ ਹੈ, ਜਿਵੇਂ ਸਿੱਖਾਂ ਦੇ ਵਿੱਚ ਨਗਰ ਕੀਰਤਨ ਨਿਕਲਦਾ ਹੈ, ਹਰ ਪ੍ਰਕਾਸ਼ ਪੁਰਬ ਬੜੇ ਨਿਕਲਦੇ ਆ, ਐਵੇਂ ਚੱਲਦੇ ਆ, ਐਵੇਂ ਕਾਵੜ ਲੈ ਕੇ ਜਦੋਂ ਆਉਂਦੇ ਆ ਕਿ ਆਪਾਂ ਇੱਕ ਭਾਵਨਾ ਹੁੰਦੀ, ਸ਼ਰਧਾ ਹੁੰਦੀ ਬੰਦੇ ਦੀ ਕਿ ਅਸੀਂ ਉਹ ਇੰਨੀ ਸੇਵਾ ਲੈ ਕੇ ਆਉਣੀ, ਉੱਥੋਂ ਜਲ ਚੁੱਕ ਕੇ ਲੈ ਕੇ ਆਉਣਾ, ਜਾਂ ਜਲ ਦੀ ਵੀ ਕੁਆਂਟੀਟੀ ਹੁੰਦੀ ਹੈ ਵੀ 1 ਲੀਟਰ, 2 ਲੀਟਰ, 10 ਲੀਟਰ, ਕਿੰਨਾ, ਬਹੁਤ ਬਹੁਤ ਜ਼ਿਆਦਾ।
ਹੂੰ ਹੂੰ ਹਾਂਜੀ। ਹੂੰ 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 ਸ਼ਰਧਾ ਹੁੰਦੀ ਹੈ। ਹਾਂ ਹਾਂ ਹੂੰ ਹਾਂ, ਕਈਆਂ ਦੇ 1-1 ਲੀਟਰ ਚੱਕਿਆ ਹੁੰਦਾ। ਹੂੰ ਹਾਂ ਹੂੰ
ਨੰਗੇ ਪੈਰੀ ਆਉਣਾ ਜਾਂ ਬੂਟ ਪਾਉਣੇ ਕਿ ਨਹੀਂ ਪਾਉਣੇ। ਇੱਕ ਉਹ ਇਹ ਵੀ ਹੁੰਦਾ ਕਿ ਮੋਟਰਸਾਈਕਲ ਤੇ ਸਪੀਡ ਤੇ ਜਾਂਦੇ ਆ ਤੇ ਭੱਜ ਭੱਜ ਕੇ ਨਾ ਉਹਨਾਂ ਕੋਲ ਇੱਕ ਐਡਾ ਪਾਈਪ ਸਿਸਟਮ ਡੰਡਾ ਜਿਹਾ ਹੁੰਦਾ, ਉਹ ਭੱਜ ਕੇ ਫੜਾਉਣਾ ਹੁੰਦਾ, ਜਿਵੇਂ ਬਾ ਰੈਲੀ ਰੇਸ ਨਹੀਂ ਕਰਦੇ ਉੱਦਾਂ ਹੁੰਦਾ।
ਹੂੰ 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 ਹਾਂਜੀ। ਹੂੰ
ਦੇਖੋ, ਇੰਨੀ ਮਿਹਨਤ ਕਰਨ ਤੋਂ ਬਾਅਦ, ਇੰਨਾ ਕਸ਼ਟ ਸਹਿਣ ਤੋਂ ਬਾਅਦ ਆਪਾਂ ਸੰਦੇਸ਼ ਕੀ ਦਿੰਨੇ ਪਏ ਆ ਸਮਾਜ ਦੇ ਵਿੱਚ?
ਹੂੰ ਹੂੰ
ਕਦੀ ਕਿਸੇ ਦੀ ਮੋਟਰਸਾਈਕਲ ਭੰਨਤੀ, ਕਦੀ ਕਿਸੇ ਦੀ ਗੱਡੀ ਭੰਨਤੀ, ਕਦੀ ਕਿਸੇ ਦੇ ਥੱਪੜ ਮਾਰਤੇ।
ਹੂੰ ਹੂੰ ਹੂੰ
ਲਾ ਕੇ ਡੀਜੇ ਪੂਰਾ ਇੱਕ ਟਰੱਕ, ਵੱਡਾ ਟਰੱਕ ਕਰ ਲੈਂਦੇ ਆ ਡੀਜੇ ਨਾਲ ਭਰਿਆ ਹੋਇਆ, ਐ ਪੂਰੀਆਂ ਬੇਸਾਂ ਵੱਜਦੀਆਂ, ਜਿੱਥੋਂ ਨਿਕਲਦੇ ਆ ਹਜ਼ਾਰ ਹਜ਼ਾਰ, 500-500 ਮੰਡੀਰ ਮੋਟਰਸਾਈਕਲਾਂ ਦੇ ਸਲੈਂਸਰ ਲਾਏ ਹੁੰਦੇ ਆ, ਪਟਾਕੇ ਮਾਰਦੇ ਹੁੰਦੇ ਆ।
ਹੂੰ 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 ਹੂੰ
ਕਮਾਲ ਹੋ ਗਈ ਇਹਨੂੰ, ਇਹ ਹੁੱਲੜਬਾਜੀ ਨਹੀਂ?
ਹੂੰ
ਆਪਾਂ ਅੱਜ ਕਿਤੇ ਮਾੜਾ ਜਿਹਾ ਕੁਛ ਗੱਡੀ ਦਾ ਆਪਾਂ ਜਾਈਏ ਨਾ, ਸ਼ੀਸ਼ੇ ਖੁੱਲੇ ਹੋਣ ਆਪਣੇ, ਉੱਚਾ ਮਿਊਜ਼ਿਕ ਲੱਗਾ ਹੋਵੇ, ਜਦੇ ਪੁਲਿਸ ਰੋਕ ਕੇ ਆਪਾਂ ਨੂੰ ਹੁੱਲੜਬਾਜੀ ਦਾ ਪਰਚਾ ਦਰਜ ਕਰ ਦਿੰਦੀ ਆਪਣੇ ਤੇ।
ਜਾਈਏ, ਹਾਂ, ਨਾਲ ਦੀ ਨਾਲ ਹਾਂ, ਨਾਲੇ ਚਲਾਨ ਵੀ ਹੁੰਦਾ ਵੱਖਰਾ।
ਹਾਂ, ਲੇਕਿਨ ਤੁਸੀਂ ਵੇਖਿਆ ਪੁਲਿਸ ਦਾ 1% ਵੀ ਕੰਟਰੋਲ ਨਹੀਂ ਹੁੰਦਾ।
ਹੂੰ ਕਿਤੇ ਜਿਹੜੀ ਕਾਵੜ ਵਾਲੇ ਜਿਹੜੇ ਲੋਕ ਨੇ, ਸੰਗਤ ਇੰਨੀ ਜ਼ਿਆਦਾ ਉੱਥੇ ਵੀ ਕੰਟਰੋਲ ਨਹੀਂ ਹੁੰਦਾ, ਇਹ ਵੀ ਰੀਜ਼ਨ ਹੋ ਸਕਦਾ।
ਨਹੀਂ, ਸੰਗਤ ਵੇਖੋ, ਪਰ ਜਿਹੜਾ ਪ੍ਰਸ਼ਾਸਨ ਆ, ਪੂਰੀ ਜਿਹੜੀ ਸਟੇਟਾਂ ਸੰਭਾਲਦੇ ਆ, ਪ੍ਰਸ਼ਾਸਨ ਦੀ ਕਿਤੇ ਕਮੀ ਥੋੜੀ ਨਾ, ਲੇਕਿਨ ਡਰ ਹੀ ਨਹੀਂ ਹੈਗਾ ਕਿਸੇ ਨੂੰ, ਡਰ ਹੀ ਨਹੀਂ ਹੈਗਾ ਕਿਸੇ ਨੂੰ, ਕਹਿੰਦੇ ਹੀ ਕੁਛ ਨਹੀਂ ਹੈਗੇ ਕਿ ਅਸੀਂ ਵੀ ਕੰਟਰੋਲ ਕਿਵੇਂ ਕਰਨਾ।
ਹੂੰ ਹਾਂ ਹੂੰ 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 ਹੂੰ
ਬਸ ਇੱਕ ਜਿਵੇਂ ਗੁੰਡਾ ਰਾਜ ਨਹੀਂ ਬਣਾ ਦਿੱਤਾ ਵੀ ਹਾਂ ਵੀ ਕਾਵੜ ਵਾਲੇ ਤੇ ਸ਼ਾਇਦ ਇਹ ਗੁੰਡੇ ਨੇ, ਇਹ ਗੁੰਡੇ ਬਣ ਜਾਂਦੇ ਆ।
ਹੂੰ ਕਿਉਂਕਿ ਜੇ ਗੱਲ ਕਰੀਏ, ਪੰਜਾਬ ਦੇ ਨੌਜਵਾਨ ਵੀ ਜਾਂਦੇ ਨੇ, ਵਾਪਸ ਜਲ ਲੈ ਕੇ ਆਉਂਦੇ ਨੇ, ਉਹਨਾਂ ਦਾ ਇੱਥੇ ਲੰਗਰ ਬਕਾਇਦਾ ਪੰਜਾਬੀ ਲੰਗਰ ਵੀ ਲਾਉਂਦੇ ਨੇ ਸ਼ਾਇਦ।
ਤੇ ਬਿਲਕੁਲ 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 ਬਿਲਕੁਲ।
ਹਰਿਆਣਾ ਦੇ ਵਿੱਚ ਵੀ ਪੰਜਾਬ ਜਿਹੜੇ ਪੰਜਾਬੀ ਵੀਰ ਨੇ ਆਪਣੇ ਲੰਗਰ ਲਾਉਂਦੇ ਹੋਣਗੇ।
ਮੈਂ ਤੁਹਾਨੂੰ ਉਹੀ ਸ਼ਰਧਾ ਦੀ ਗੱਲ ਦੱਸਦਾ, ਜਦੋਂ ਉੱਥੋਂ ਕਾਵੜ ਲੈ ਕੇ ਚੱਲਦੇ ਆ, ਇਹਨਾਂ ਨੂੰ ਉੱਥੋਂ ਲੈ ਕੇ ਪੂਰਾ ਜਿਵੇਂ ਸਟੇਟ ਇੱਕ ਹਰਿਆਣਾ, ਜਿਵੇਂ ਆ ਪੰਜਾਬ ਸਟੇਟ ਏ, ਇਹਨਾਂ ਨੂੰ ਐਸੀ ਕੋਈ ਜਗ੍ਹਾ ਨਹੀਂ ਜਿੱਥੇ ਨਹੀਂ ਵਧੀਆ ਭੋਜਨ ਮਿਲਦਾ।
ਹਾਂਜੀ। ਹੂੰ ਹੂੰ ਪੰਜਾਬ ਸਟੇਟ ਹੈ। ਹੂੰ ਹੂੰ
ਫਲ ਫਰੂਟ, ਸੇਵਾ, ਲੱਤਾਂ ਤੱਕ ਘੁੱਟਦੇ ਇਹਨਾਂ ਦੀਆਂ, ਮਾਲਸ਼ਾਂ ਤੱਕ ਹੁੰਦੀਆਂ ਇਹਨਾਂ ਦੀਆਂ।
ਹੂੰ ਹੂੰ ਹੂੰ
ਤੇ ਲੇਕਿਨ ਇਹ ਸਿਲਾ ਕੀ ਦਿੰਦੇ ਆ? ਕਿਸੇ ਦੀ ਮੋਟਰਸਾਈਕਲ ਭੰਨ ਦਿੰਦੇ ਆ, ਕਿਸੇ ਦੇ ਡੰਡੇ ਮਾਰ ਦਿੰਦੇ ਆ।
ਹੂੰ ਹੂੰ
ਇਹਨਾਂ ਦਾ ਦਿਮਾਗ ਖਰਾਬ ਹੋਇਆ ਪਿਆ।
ਹੂੰ ਨਹੀਂ ਕਹਿੰਦੇ।
ਹਰਿਆਣੇ ਦੇ ਵਿੱਚ ਇੱਕ ਯੁਵਕ ਨੇ, ਕੈਥਲ ਦਾ ਮੁੰਡਾ ਹੈ, ਉਹ ਮੋਦੀ ਦਾ ਪੁਤਲਾ ਚੱਕਿਆ ਹੋਇਆ ਉਹਨੇ ਆਪਣੇ ਗਲ 'ਚ, ਮੋਦੀ ਦਾ ਪੁਤਲਾ, ਤੇ ਗਲ ਦੇ ਵਿੱਚ ਨਾਇਬ ਸੈਣੀ ਹਰਿਆਣੇ ਦਾ ਮੁੱਖ ਮੰਤਰੀ ਆ, ਉਹਦੀ ਫੋਟੋ ਪਾਈ ਹੋਈ ਏ।
ਹਾਂ, ਪਰ ਇੱਕ ਦਿਲੋਂ ਭਾਵਨਾ ਹੁੰਦੀ ਇਹਨਾਂ ਦੀ। ਹਾਂ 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 ਓਕੇ, ਹਾਂ, ਆਪਣਾ ਸਤਿਕਾਰ ਹੈ।
ਚਲੋ ਉਹਨਾਂ ਦਾ ਇੱਕ ਆਪਣਾ ਸਤਿਕਾਰ ਏ, ਉਹ ਹਰ ਇੱਕ ਬੰਦਾ ਕਰਦਾ, ਵੈਸੇ ਕਰਨਾ ਨਹੀਂ ਚਾਹੀਦਾ।
ਹਾਂ ਹੂੰ
ਇੱਕ ਤੁਸੀਂ ਇੱਕ ਬੰਦੇ ਨੂੰ ਰੱਬ ਨਾਲ ਕੰਪੇਅਰ ਕਰ ਰਹੇ ਹੋ, ਉਹ ਗਲਤ ਏ, ਆਪਾਂ ਇਹ ਚੀਜ਼ਾਂ ਦੇ ਖਿਲਾਫ ਆ, ਲੇਕਿਨ ਉਹ ਇੱਕ ਆਪਣੇ ਲੈਵਲ ਤੇ ਸਤਿਕਾਰ ਕਰਦਾ, ਕਰੀ ਜਾਵੇ।
ਹੂੰ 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 ਹੂੰ
ਲੇਕਿਨ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਧਾਰਮਿਕ ਤਰੀਕੇ ਦੇ ਨਾਲ ਸੋਚ ਕੀ ਹੈ ਤੇ ਬੰਦੇ ਦੇ ਅੰਦਰ ਗੁੰਡਾਗਰਦੀ ਹੈ ਜਾਂ ਕਿਹੋ ਜਿਹੀ ਗੁੰਡਾਗਰਦੀ ਕਰਦਾ ਪਿਆ, ਇਹ ਮੈਟਰ ਕਰਦੀ ਹੈ।
ਹੂੰ ਤੁਹਾਡੇ ਸਾਹਮਣੇ ਕੁਝ ਕੁ ਲੋਕ ਨੇ, ਚੰਦ ਲੋਕ ਹੀ ਨੇ ਜਿਹੜੇ।
ਹੁੰਦੇ ਚੰਦ ਲੋਕ ਹੀ ਨੇ, ਇਹ ਇੱਕ ਬੰਦਾ ਸਾਰਿਆਂ ਨੂੰ ਰਲਾ ਲੈਂਦਾ ਨਾਲ।
ਹਾਂ। ਹੂੰ ਹੂੰ
ਇਹ ਕਰਦੇ ਦੋ ਚਾਰ ਬੰਦੇ ਹੁੰਦੇ, ਜਿਵੇਂ ਸਿਆਣੇ ਬੰਦੇ ਵੀ ਜਾਂਦੇ ਆ, ਨਹੀਂ ਤੇ ਉਹਨਾਂ ਨੂੰ ਕੋਈ ਮਤਲਬ ਹੀ ਨਹੀਂ ਹੁੰਦਾ, ਆਪਣਾ ਕਾਵੜ ਲੈ ਕੇ ਤੁਰੇ ਜਾਂਦੇ ਆ, ਤੁਰੇ ਜਾਂਦੇ ਆ।
ਹੂੰ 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 ਹੂੰ।
ਤੁਸੀਂ ਹੋਰ ਵੇਖ ਲਿਓ, ਜਿਹੜੇ ਆ ਤੁਸੀਂ ਗੱਲ ਕਰੀ ਨਾ ਜ਼ੀਰਕਪੁਰ ਦੀ, ਜ਼ੀਰਕਪੁਰ ਜਿਹੜੇ ਮੁੰਡੇ ਨੂੰ ਕਾਵੜ ਵੱਜਿਆ, ਉਹ ਕਹਿੰਦਾ, ਉਹਨੇ ਤੁਸੀਂ ਸ਼ਾਇਦ ਨਿਊਜ਼ ਸੁਣੀ ਹੋਵੇ, ਉਹਨੇ ਕਿਹਾ ਸੀ ਕਾਵੜ ਉਹਨੇ ਥੱਲੇ ਰੱਖਿਆ ਸੀ, ਉਹ ਜੋ ਚੁੱਕਣ ਲੱਗਾ ਮੇਰੀ ਕੋਹਣੀ ਵੱਜ ਗਈ।
ਹਾਂਜੀ ਹਾਂਜੀ। ਹਾਂ, ਕੋਣੀ ਵੱਜ ਗਈ।
ਤੁਹਾਨੂੰ ਪਤਾ ਇਹ ਵੀ ਸਿਧਾਂਤ ਹੈ ਕਿ ਤੁਸੀਂ ਕਾਵੜ ਥੱਲੇ ਨਹੀਂ ਰੱਖ ਸਕਦੇ, ਕਾਵੜ ਥੱਲੇ ਨਹੀਂ ਰੱਖ ਸਕਦੇ।
ਹੂੰ ਹੂੰ। ਓਕੇ।
ਕਿਤੇ ਵੀ ਲੰਗਰ ਲੱਗਾ ਹੋਊਗਾ, ਜੇ ਉੱਥੇ ਹੀ ਰੁਕਣਾ, ਤੇ ਉਹਦੇ ਵਾਸਤੇ ਵੀ ਡੰਡੇ ਲੱਕੜ ਦੇ ਲਾ ਕੇ ਸਿਸਟਮ ਬਣਾਇਆ ਹੁੰਦਾ ਵੀ ਕਾਵੜ ਤੁਹਾਡਾ ਉੱਤੇ ਹੀ ਰੱਖਿਆ ਜਾਏਗਾ।
ਹੂੰ ਹੂੰ ਹੂੰ। ਉੱਤੇ ਰੱਖਿਆ ਜਾਊਗਾ।
ਇਹ ਤੇ ਜਾਲੀ ਕੰਮ ਹੈ, ਇਹ ਤਾਂ ਨਕਲੀ ਕੰਮ ਹੋਏਗਾ ਵੀ ਹਾਂ ਕਾਵੜ ਚੁੱਕਿਆ, ਜਿੱਥੇ ਜੀ ਕਰਦਾ ਬ੍ਰੇਕ ਮਾਰ ਲਈ, ਕਾਵੜ ਥੱਲੇ ਰੱਖਤਾ ਤੇ ਅਸੀਂ ਪਾਣੀ ਪੀਣ ਚਲੇ ਗਏ ਆ, ਕਾਵੜ ਪਿਆ ਪਿਆ।
ਹੂੰ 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 ਹੂੰ। ਨਿਊਜ਼ ਦੇਖੀ ਹੈ, ਉਹ ਮੁੰਡੇ ਬਾਅਦ ਵਿੱਚ ਆਪਣਾ ਫੇਸ ਵੀ ਲੁਕੋ ਰਹੇ ਸੀਗੇ ਵੀ ਸਾਡੇ ਤੋਂ ਗਲਤੀ ਹੋਈ ਹੈ।
ਹਾਂਜੀ, ਮੈਂ ਵੀ ਬਾਅਦ ਚੋਂ ਐ ਮੂੰਹ ਲੁਕੋ ਕੇ ਬੈਠੇ ਹੋਏ ਆ ਵੀ ਸਾਡੇ ਉਹ ਗਲਤੀ ਹੋਈ।
ਹਾਂ
ਉਹਦਾ ਮੁੰਡੇ ਦਾ ਡੰਡੇ ਮਾਰੇ, ਸਿਰ ਪਾੜ ਦਿੱਤਾ ਗਿਆ।
ਹਾਂ। ਹੂੰ ਹੂੰ ਹੂੰ।
ਮੈਂ ਉਹਦਾ ਵੇਖਿਆ ਬਲੱਡ ਚੱਲਦਾ ਪਿਆ ਉਸ ਮੁੰਡੇ ਦਾ। ਚਲੋ ਉਹ ਥਾਣੇ ਤੇ ਜਾਣਾ ਹੀ ਸੀਗਾ, ਥਾਣੇ ਗਿਆ, ਉਹਦੀ ਪੱਗ ਖੋਲੀ ਹੋਈ।
ਹਾਂ।
ਇਹ ਬੇਅਦਬੀ ਨਹੀਂ?
ਹੂੰ ਹੂੰ
ਇਹ ਧਾਰਮਿਕ ਉਹਦੇ ਠੇਸ ਨਹੀਂ ਹੈਗੀ?
ਹੂੰ
ਕਾਹਦੀ ਫਿਰ ਇਕਵਾਲਤਾ ਦੀ ਕਾਹਦੀ ਗੱਲ ਕਰਦੇ ਵੀ ਅਸੀਂ ਇਕੱਠੇ ਆ?
ਹੂੰ ਹੂੰ
ਪੰਜਾਬ ਦੇ ਵਿੱਚ ਵੀ ਜੇ ਹੋਰ ਤੇ ਕਿਤੇ ਚਲੋ ਹੋ ਜਾਂਦਾ ਤੇ ਆਪਾਂ ਇਹ ਸੋਚਦੇ ਵੀ ਉਹ ਸਟੇਟ ਦੂਜੀ ਏ, ਤੇ ਪੰਜਾਬ ਦੇ ਵਿੱਚ ਵੀ ਪੱਗਾਂ ਲਹਿ ਜਾਂਦੀ ਹੈ।
ਹੂੰ ਹੂੰ। ਇਹ ਜਿਹੜੇ ਆਪਣੇ ਗੱਲਬਾਤ ਕਰਦੇ ਆ, ਪੰਜਾਬ ਦੇ ਵਿੱਚ ਵੀ ਹਿੰਦੂ ਭਾਈਚਾਰਾ ਜਥੇਬੰਦੀਆਂ ਨੇ ਜਾਂ ਹਰਿਆਣੇ ਦੇ ਵਿੱਚ ਵੀ ਹੋਣਗੀਆਂ, ਕਿਸ ਚੀਜ਼ ਦੇ ਉੱਪਰ ਅਗਾਂਹ ਤੋਂ ਇਦਾਂ ਦੀ ਚੀਜ਼ਾਂ ਘਟਨਾਵਾਂ ਨਾ ਹੋਣ, ਉਹਨਾਂ ਕੁਝ ਨੱਥ ਪਾਈ ਜਾ ਸਕੇ?
ਵੇਖੋ, ਜਿਹੜਾ ਹਿੰਦੂ ਭਾਈਚਾਰੇ ਦੀ ਗੱਲ ਕਰੀਏ, ਜੇ ਪੰਜਾਬ ਵੱਲ ਆ ਜਾਈਏ, ਨਿਸ਼ਾਂਤ ਸ਼ਰਮੇ ਵਰਗੇ ਜਾਂ ਇੱਕ ਪਹਿਲਾਂ ਸੂਰੀ ਸੀਗਾ ਜਾਂ ਹੋਰ ਵੀ ਇਹੋ ਜਿਹੇ ਇਹਨਾਂ ਨੇ ਬੜੇ, ਇੱਕ ਅਰੋੜਾ ਆ, ਅਮਿਤ ਅਰੋੜਾ, ਇਹ ਸਾਰੇ ਮਾਹੌਲ ਤੇ ਖਰਾਬ ਕਰ ਸਕਦੇ ਆ।
ਹਾਂਜੀ। ਹੂੰ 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 ਹੂੰ
ਪੂਰਾ ਮੀਡੀਆ 'ਚ ਆ ਕੇ ਬਕਵਾਸਬਾਜ਼ੀ ਕਰਨਗੇ, ਸਿੱਖ ਐ ਫਲਾਣਾ ਢਿਗੜਾ, ਮਾਹੌਲ ਖਰਾਬ ਜਿੰਨਾ ਮਰਜ਼ੀ ਕਰਾ ਲਓ, ਪਰ ਮਾਹੌਲ ਨੂੰ ਸੁਧਾਰਨ ਦੀ ਅੱਜ ਤੱਕ ਇਹਨਾਂ ਨੇ ਗੱਲ ਨਹੀਂ ਕਰੀ।
ਹੂੰ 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 ਹੂੰ
ਇਹਨਾਂ ਨੇ ਕਦੀ ਨਹੀਂ ਇਹ ਗੱਲ ਕਰੀ ਕਿ ਆ ਜਿਹੜਾ ਹੁਣ ਆਪਾਂ ਕਾਵੜ ਵਾਲੀ ਗੱਲ ਕਰਦੇ ਪਏ ਆ ਵੀ ਇਹ ਗਲਤ ਕੌਣ ਕਰ ਰਿਹਾ ਜਾਂ ਗਲਤ ਹੁੰਦਾ ਪਿਆ।
ਹੂੰ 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 ਹੂੰ
ਕਦੀ ਅਸੀਂ ਮੀਡੀਆ 'ਚ ਆ ਕੇ ਆਪਾਂ ਇਹ ਗੱਲ ਖੜੇ ਹੋ ਕੇ ਬੋਲੀਏ ਵੀ ਖਬਰਦਾਰ ਵੀ ਆ ਗਲਤ ਕਰ ਰਹੇ ਹੋ ਤੁਸੀਂ?
ਹੂੰ ਹੂੰ। ਵੀ ਇਹਨਾਂ ਦੇ ਕਾਰਨ ਕੀ ਨੇ, ਕਿਉਂ ਇਹ ਘਟਨਾਵਾਂ ਹੁੰਦੀਆਂ ਨੇ, ਵੀ ਇਹਨਾਂ ਨੂੰ ਕਿੱਦਾਂ ਰੋਕਿਆ ਜਾ ਸਕਦਾ?
ਹਾਂ,
ਮਤਲਬ ਕਿ ਡੀਪਲੀ ਜਾਣਾ ਚਾਹੀਦਾ ਜਥੇਬੰਦੀਆਂ ਨੂੰ।
ਬਿਲਕੁਲ ਜਾਣਾ ਚਾਹੀਦਾ। ਇਹ ਵੇਖੋ, ਇੱਕ ਕੋਈ ਵੀ ਨਾ ਸੇਧ ਦੇਣ ਦੀ ਗੱਲ ਹੁੰਦੀ ਏ, ਬੁਲਾਰਾ ਜਿਹੜਾ ਹੁੰਦਾ ਇਹ ਜਿਵੇਂ ਨਿਸ਼ਾਂਤ ਹੋ ਗਿਆ, ਅਮਿਤ ਅਰੋੜੇ ਵਰਗੇ, ਇਹਨਾਂ ਨੂੰ ਲੋਕ ਬਹੁਤ ਵੇਖਦੇ ਆ, ਹਰ ਪ੍ਰਕਾਰ ਦਾ ਵੇਖਦਾ ਹੈ।
ਹਾਂ। ਹੂੰ ਹੂੰ ਹੂੰ
ਇਕੱਲੇ ਇਹ ਨਹੀਂ ਕਿ ਹਿੰਦੂ ਨੇ ਤਾਂ ਇਹਨਾਂ ਨੂੰ ਹਿੰਦੂ ਹੀ ਵੇਖਣਗੇ, ਹਰ ਪ੍ਰਕਾਰ ਦਾ।
ਹੂੰ। ਸਭ ਦੇਖਦੇ ਆ।
ਤੇ ਲੇਕਿਨ ਇਹਨਾਂ ਦਾ ਫਰਜ਼ ਇਹ ਵੀ ਤੇ ਬਣਦਾ ਨਾ ਕਿ ਅਸੀਂ ਇਕੱਲਾ ਮਾਹੌਲ ਖਰਾਬ ਨਹੀਂ ਕਰਨਾ, ਮਾਹੌਲ ਨੂੰ ਠੀਕ ਵੀ ਕਰਨਾ।
ਹੂੰ ਹੂੰ। ਠੀਕ ਵੀ ਕਰਨਾ। ਹੂੰ
ਗਨਮੈਨ ਲੈ ਕੇ ਬੈਠੇ ਆ 10-10 20-20, ਤੇ ਇਹਨਾਂ ਨੇ ਕਦੀ ਚੰਗੀ ਗੱਲ ਕਰੀ ਜ਼ਿੰਦਗੀ 'ਚ?
ਹੂੰ
ਕਦੀ ਪੰਜਾਬ ਦੀ ਗੱਲ ਕਰੀਏ, ਪੰਜਾਬੀਅਤ ਦੀ ਗੱਲ ਕਰੀਏ, ਹਿੰਦੂ ਧਰਮ ਦੀ ਵੀ ਗੱਲ ਨਹੀਂ ਢੰਗ ਨਾਲ ਕਦੀ ਕਰੀ ਇਹਨਾਂ ਨੇ।
ਹੂੰ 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 ਹੂੰ
ਜਦੋਂ ਗੱਲ ਕਰੀਏ ਖਾਲਿਸਤਾਨ ਜਾਂ ਫਿਰ ਹੋਰ ਉਰਾਂ ਪਰਾਂ ਦੀ ਮਾਰੀ ਜਾਣਗੇ ਬਕਵਾਸ, ਉਹ ਐ ਕਰਦਾ, ਹਵਾਰੇ ਨੇ ਐ ਕਰਤਾ, ਅੰਮ੍ਰਿਤਪਾਲ ਨੇ ਆਹ ਕਰਤਾ, ਨਿਹੰਗਾਂ ਨੇ ਆਹ ਕਰਤਾ।
ਹੂੰ ਹੂੰ ਹੂੰ
ਕਦੀ ਇਹਨਾਂ ਨੇ ਢੰਗ ਦੀ ਗੱਲ ਕਰੀ ਵੀ ਹਾਂ ਵੀ ਆ ਜਿਹੜੇ ਆ ਮੁੱਦੇ ਨੇ ਪੰਜਾਬ ਦੇ ਜਾਂ ਪੂਰੇ ਦੇਸ਼ ਦੇ ਮੁੱਦੇ ਨੇ?
ਹੂੰ।
ਆ ਕਾਵੜ ਵਾਲਾ ਬੜਾ ਵੱਡਾ ਮੁੱਦਾ ਏ, ਛੋਟਾ ਮੁੱਦਾ ਨਹੀਂਗਾ, ਕਿਉਂਕਿ ਕਾਵੜ ਇੱਕ ਸਟੇਟ ਦਾ ਮੁੱਦਾ ਨਹੀਂ, ਪੂਰੇ ਭਾਰਤ ਦਾ ਮੁੱਦਾ ਹੈ।
ਬਹੁਤ ਬਹੁਤ ਵੱਡਾ ਮੁੱਦਾ, ਬੜੇ ਲੈਵਲ ਤੇ ਹੈ। ਹਾਂ, ਕਿਉਂਕਿ ਜੇ ਗੱਲ ਕਰੀਏ ਪੰਜਾਬ ਹੈ, ਹਰਿਆਣਾ, ਯੂਪੀ, ਪਤਾ ਨਹੀਂ ਕਿਹੜੀ ਕਿਹੜੀ ਸਟੇਟਾਂ 'ਚ ਲੋਕ ਮਤਲਬ ਕਿ ਸ਼ਰਧਾ ਭਾਵਨਾ ਨਾਲ ਜਾਂਦੇ ਨੇ ਉੱਥੇ।
ਪੂਰੀ ਭਾਰਤ, ਪੂਰਾ ਭਾਰਤ ਇੱਕ ਹਰਿਦੁਆਰ ਇਹੋ ਜਿਹਾ ਹੈ, ਜਿਵੇਂ ਨਾਮ ਵੇਖੋ ਹਰਿਦੁਆਰ, ਦੁਨੀਆ ਤੋਂ ਜਲ ਲੈ ਕੇ ਆਉਂਦੀ, ਕਿੰਨਾ ਪਵਿੱਤਰ ਲੋਕ ਸਮਝਦੇ ਆ ਵੀ ਜਲ ਆਪਣੇ ਘਰਾਂ 'ਚ ਲੈ ਕੇ ਪਿੰਡਾਂ ਦੇ।
ਹਾਂ, ਹਰਿਦੁਆਰ। ਹੂੰ। ਹਾਂ।
ਇਹਦੀ ਇੱਕ ਮੈਨੂੰ ਪਤਾ ਨਹੀਂ ਤੁਹਾਨੂੰ ਪਤਾ ਹੈ ਕਿ ਨਹੀਂ ਪਤਾ, ਇਹ ਕੀ ਹੁੰਦਾ ਕਿ ਹਰਿਦੁਆਰ ਤੋਂ ਜਲ ਜਿਹੜਾ ਲੈ ਕੇ ਆਉਂਦੇ ਆ, ਆਪਣੇ ਪਿੰਡ ਦੇ ਵਿੱਚ ਜਿਹੜਾ ਹੈ ਨਾ ਸ਼ਿਵਜੀ ਦਾ ਮੰਦਿਰ ਹੁੰਦਾ ਨਾ, ਉਹਦੇ ਤੇ ਲਿਆ ਕੇ ਉਹ ਜਲ ਚੜਾਉਣਾ ਹੁੰਦਾ ਸ਼ਿਵਰਾਤਰੀ ਤੋਂ ਪਹਿਲਾਂ ਪਹਿਲਾਂ, ਜਾਂ ਸ਼ਿਵਰਾਤਰੀ ਵਾਲੇ ਦਿਨ ਆ ਕੇ ਉਹਨਾਂ ਨੇ ਜਲ ਚੜਾ ਕੇ ਉਹਨਾਂ ਦੀ ਪੂਰੀ ਹੁੰਦੀ ਹੈ।
ਹੂੰ। ਤਾਂ ਘਰਾਂ ਦੇ ਵਿੱਚ ਆਉਂਦੇ ਨੇ। ਹੂੰ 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 ਹੂੰ। ਜਦੋਂ
ਮਤਲਬ ਕਿ ਅਲੱਗ-ਅਲੱਗ ਤਰੀਕਾ ਸਭ ਦਾ, ਲੇਕਿਨ ਤਰੀਕਾ ਅਲੱਗ-ਅਲੱਗ ਹੋਣਾ ਕੋਈ ਚੱਕਰ ਨਹੀਂ, ਲੇਕਿਨ ਆਪਾਂ ਵੱਡੇ ਵੱਡੇ ਸਪੀਕਰ ਲਾ ਕੇ, ਉੱਚੀ ਉੱਚੀ ਗਾਣੇ ਲਾ ਕੇ, ਉਦੋਂ ਬਾਅਦ ਉਹ ਵੀ ਕੋਈ ਗੱਲ ਨਹੀਂ, ਉਦੋਂ ਬਾਅਦ ਅਸੀਂ ਕਿਸੇ ਨੂੰ ਵੇਖਣਾ ਹੀ ਪਸੰਦ ਨਹੀਂ ਕਰਦੇ ਵੀ ਸੜਕ ਦੇ ਉੱਤੇ ਸਾਡੇ ਅੱਗੇ ਆ ਨਾ ਜਾਵੇ ਕੋਈ।
ਹੂੰ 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 ਹੂੰ।
ਅਸੀਂ ਆ ਇਸ ਟਾਈਮ BSF ਆਰਮੀ ਸਾਡੀ ਹੋਈ ਹੈ ਵੱਖਰੀ, ਵੀ ਆ ਵੀ ਕੋਈ ਮਾੜਾ ਜਿਹਾ ਅੱਗੇ ਆ ਕਿਵੇਂ ਗਿਆ ਕੋਈ।
ਤੁਸੀਂ ਦੇਖੀ ਥੋੜੇ ਦਿਨ ਪਹਿਲਾਂ ਵੀਡੀਓ ਵਾਇਰਲ ਹੋਈ ਸੀ, ਪਤਾ ਨਹੀਂ BSF ਦਾ ਨੌਜਵਾਨ ਸੀਗਾ, ਪਤਾ ਨਹੀਂ ਆਰਮੀ ਦਾ, ਥੱਲੇ ਲੰਬਾ ਪਾਇਆ ਸੀਗਾ, ਬਹੁਤ ਕੁਝ ਹੈ, ਕੁੱਟ ਰਹੇ ਸੀ ਕਾਬੜ ਵਾਲੇ।
ਹਾਂਜੀ ਹਾਂ, ਮੈਂ ਵੇਖ, ਚਲੋ ਏਕਾ ਹੀ ਇਹੋ ਜਿਹੇ ਆ ਵੀ ਜਿਵੇਂ ਕਿਸੇ ਪੁਲਿਸ ਵਾਲੇ ਨੂੰ, ਕਿਸੇ ਕਾਨੂੰਨ, ਕਿਸੇ ਲੋ ਨੂੰ ਹੱਦ ਹੀ ਹੋ ਗਈ, ਸਮਝਦੇ ਕੁਛ ਨਹੀਂ ਗੇ।
ਹੂੰ ਹੂੰ ਹੂੰ। ਇੱਕ ਪਾਸੇ ਪ੍ਰਸ਼ਾਸਨ ਕਹਿੰਦਾ ਵੀ ਕਾਨੂੰਨ ਆਪਣੇ ਹੱਥ 'ਚ ਨਹੀਂ ਲੈਣਾ ਚਾਹੀਦਾ, ਤੁਸੀਂ ਪਿਆਰ ਨਾਲ ਆਓ ਤੇ ਜਾਓ, ਪਰ ਇਦਾਂ ਦੇ ਘਟਨਾਵਾਂ ਕਿਤੇ ਨਾ ਕਿਤੇ ਨਿੰਦਣਯੋਗ ਨੇ, ਖਾਸ ਤੌਰ ਤੇ ਪੰਜਾਬ ਦੇ ਵਿੱਚ ਜੋ ਵਾਪਰਦੀ ਹੈ।
ਬਿਲਕੁਲ ਨਿੰਦਣਯੋਗ ਨੇ, ਬਿਲਕੁਲ। ਇਹਦੇ ਵਿੱਚ ਦੇਖੋ, ਜਦੋਂ ਕੋਈ ਵੀ ਪ੍ਰਕਾਸ਼ ਪੁਰਬ ਹੁੰਦਾ, ਨਗਰ ਕੀਰਤਨ ਨਿਕਲਦੇ ਆ, ਉਸ ਟਾਈਮ ਸਿੱਖਾਂ ਦੀ ਸ਼ਰਧਾ ਭਾਵਨਾ ਹੁੰਦੀ ਏ ਕਿ ਅੱਗੇ ਵੇਖਿਓ ਤੁਸੀਂ ਝਾੜੂ ਮਾਰਦੇ ਜਾਂਦੇ ਆ, ਜਲ ਦਾ ਛਿੜਕਾਅ ਜਾਂਦਾ ਹੈ, ਸਾਰੇ ਜਿੱਥੋਂ ਜਿੱਥੋਂ ਲੰਘਦਾ ਉੱਥੋਂ ਉੱਥੋਂ ਪ੍ਰਸ਼ਾਦ ਦਾ ਵਰਤਾਰਾ ਹੁੰਦਾ ਜਾਂਦਾ ਹੈ।
ਹੂੰ ਹੂੰ ਹੂੰ। ਸੇਵਾਦਾਰ ਹੁੰਦੇ ਆ। ਹੂੰ ਹੂੰ ਹੂੰ
ਜਿਹਦੀ ਆਪਣੀ ਇੱਛਾ ਏ ਉਹਨੇ ਲੰਗਰ ਲਾਇਆ ਹੁੰਦਾ, ਕਿਸੇ ਨੇ ਫਰੂਟ ਦਾ, ਦੁੱਧ ਦਾ, ਬਿਸਕੁਟ ਦਾ, ਲਹਿਦਾ ਲਹਿਦਾ ਆਪਣੀ ਇੱਛਾ ਅਨੁਸਾਰ।
ਹੂੰ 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 ਹੂੰ
ਪਰ ਮੈਂ ਕਦੀ ਨਹੀਂ ਵੇਖਿਆ ਐਵੇਂ ਦੀ ਕੋਈ ਹੁੱਲੜਬਾਜੀ।
ਹੂੰ
ਕਿਉਂ?
ਹੂੰ
ਕਿਉਂਕਿ ਜਿਹੜੇ ਉਸ ਟਾਈਮ ਮੌਜੂਦਾ ਹੁੰਦੇ ਆ ਮੌਕੇ ਤੇ, ਗ੍ਰੰਥੀ ਸਾਹਿਬ ਹੁੰਦੇ ਆ ਜਾਂ ਪ੍ਰਧਾਨ ਸਾਹਿਬ ਹੁੰਦੇ ਆ, ਜਿਹੜੇ ਵੀ ਹੁੰਦੇ ਆ, ਉਹਨਾਂ ਦਾ ਇੱਕ ਕੰਟਰੋਲ ਹੁੰਦਾ।
ਹੂੰ ਹੂੰ ਹੂੰ
ਜਿਵੇਂ ਹੁਣ ਅਸੀਂ ਨਿਹੰਗ ਸਿੰਘ ਆ, ਸਾਡਾ ਇੱਕ ਕੰਟਰੋਲ ਹੈ, ਸਾਡੀ ਫੌਜ ਘੱਟੋ ਘੱਟ ਵੀ 10-10 20-20 ਜਾਣੇ ਅੱਗੇ ਅੱਗੇ ਇੰਨੇ ਨੇ ਅੱਗੇ ਅੱਗੇ ਹੋਣਗੇ ਕਿ ਕੋਈ ਬੰਦਾ ਗਲਤ ਐਂਟਰੀ ਨਾ ਕਰੇ ਵਿੱਚ ਤੇ ਕੋਈ ਗਲਤ ਬੰਦਾ ਹੁੱਲੜਬਾਜੀ ਨਾ ਕਰੇ।
ਹੂੰ। ਕੰਟਰੋਲ ਹੁੰਦਾ। ਹਾਂਜੀ। ਹੂੰ ਹੂੰ। ਤੇ ਉੱਥੋਂ ਦੀ ਪ੍ਰਸ਼ਾਸਨ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਆਪਣੇ ਵੱਲੋਂ ਇੱਕ ਨੌਜਵਾਨ ਹੋਣ ਦੇ ਨਾਤੇ?
ਮੈਂ ਇਕੱਲੇ ਪ੍ਰਸ਼ਾਸਨ ਨੂੰ ਵੀ ਨਹੀਂ, ਸਰਕਾਰ ਨੂੰ ਵੀ ਮੈਸੇਜ ਦਿੰਦਾ ਇਸ ਚੀਜ਼ ਦਾ ਕਿ ਚਾਹੇ ਉਹ, ਕਿਉਂਕਿ ਚੱਲ ਕੇ ਹਰਿਦੁਆਰ ਤੋਂ ਯੂਪੀ ਤੋਂ ਆਉਂਦੇ ਆ, ਸਭ ਤੋਂ ਪਹਿਲਾਂ ਯੋਗੀ ਆਦਿੱਤਿਆਨਾਥ ਯੂਪੀ ਦਾ ਮੁੱਖ ਮੰਤਰੀ ਏ, ਸਭ ਤੋਂ ਪਹਿਲਾਂ ਉਹ ਆਪ ਇਸ ਯੋਗੀ ਏ, ਹਿੰਦੂ ਉਹਦੇ ਨਾਲ ਸੰਬੰਧਿਤ ਆ, ਉਹ ਇਸ ਚੀਜ਼ ਦੇ ਕੰਟਰੋਲ ਕਰਨ ਕਿ ਅਸੀਂ ਲੋਕਾਂ ਨੂੰ ਜੋੜਨਾ ਹੈ, ਨਾ ਕਿ ਤੋੜਨਾ ਹੈ।
ਹੂੰ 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 ਹੂੰ
ਅਸੀਂ ਕਿਵੇਂ ਆਪਣੀ ਇਮੇਜ ਸੁਧਾਰਨੀ ਹੈ, ਕਿਉਂਕਿ ਇਹ ਇੱਕ ਵੀਡੀਓ ਕੋਈ ਵੀ ਇਹੋ ਜਿਹੀ ਬਣਦੀ ਹੈ ਨਾ, ਉਹ ਇੱਕ ਜਗ੍ਹਾ ਨਹੀਂ ਰੁਕਦੀ, ਉਹ ਬਹੁਤ ਦੂਰ ਤੱਕ ਜਾਂਦੀ ਹੈ, ਦੇਸ਼ਾਂ ਵਿਦੇਸ਼ਾਂ ਤੱਕ ਜਾਂਦੀ, ਲੋਕ ਵੇਖਦੇ ਉਸ ਚੀਜ਼ ਨੂੰ World wide.
ਹੂੰ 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 ਵਰਲਡ ਵਾਈਡ ਫੈਲਦੀ ਹੈ।
ਤੇ ਜਿਹੜੀ ਯੂਪੀ ਪ੍ਰਸ਼ਾਸਨ ਆ ਉਹ ਵੀ ਇਸ ਚੀਜ਼ ਨੂੰ ਧਿਆਨ 'ਚ ਰੱਖੇ।
ਹੂੰ ਹੂੰ
ਉਦੋਂ ਬਾਅਦ ਜਿਹੜੀ ਲਹਿਦਾ ਸਟੇਟਾਂ ਨੇ, ਜਿਵੇਂ ਹਰਿਆਣਾ ਹੋ ਗਿਆ, ਪੰਜਾਬ ਹੋ ਗਿਆ ਜਾਂ ਦਿੱਲੀ ਹੋ ਗਿਆ, ਕਿਤੇ ਵੀ, ਉਹ ਵੀ ਇਸ ਚੀਜ਼ ਨੂੰ ਉੱਥੋਂ ਦਾ CM ਤੇ ਉੱਥੋਂ ਦਾ DGP, ਇਹ ਇਨ ਦਿਨਾਂ ਦੇ ਵਿੱਚ ਜਿਹੜਾ ਇੱਕ ਮਹੀਨਾ ਸਾਵਣ ਦਾ ਮਹੀਨਾ ਹੁੰਦਾ ਹੈ, ਸਾਉਣ ਦਾ ਮਹੀਨਾ, ਇਹਦੇ ਵਿੱਚ ਕਾਵੜ ਯਾਤਰਾ ਚੱਲਦੀ ਏ, ਇਸ ਚੀਜ਼ ਨੂੰ ਪਹਿਲਾਂ ਹੀ ਇੱਕ ਪ੍ਰੋਟੋਕੋਲ ਬਣਿਆ ਹੋਵੇ ਕਿ ਕਿੱਦਾਂ ਕਿਹੜੇ ਕਿਹੜੇ ਰਾਹ ਤੋਂ ਆਉਣਾ ਹੈ, ਕਿੱਥੋਂ ਲੰਘਣਾ ਉਹਨਾਂ ਨੇ, ਕਿ ਜਾਂ ਉਹਨਾਂ ਲਈ ਪਹਿਲੇ ਰਾਹ ਖਾਲੀ ਹੋਵੇ।
ਹੂੰ ਹਾਂਜੀ। ਹੂੰ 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 ਹੂੰ
ਕਿਉਂ? ਕਿਉਂਕਿ ਬਾਅਦ 'ਚੋਂ ਉਹ ਕਿਸੇ ਨੂੰ ਕੁੱਟਣ, ਲੜਨ ਜਾਂ ਉਹ ਕਿਸੇ ਨੂੰ ਮਾਰਨ, ਨੁਕਸਾਨ ਕਰਨ, ਉਹਦੀ ਵੀਡੀਓ ਵਾਇਰਲ ਹੋਵੇ, ਇਹ ਬਿਲਕੁਲ ਨਿੰਦਣਯੋਗ ਹੈ।
ਹੂੰ ਹੂੰ ਹੂੰ
ਆਪਾਂ ਇਨ ਚੀਜ਼ਾਂ ਦੇ ਖਿਲਾਫ ਅੱਜ ਵੀ ਆ ਤੇ ਕੱਲ੍ਹ ਵੀ ਆ।
ਹੂੰ ਠੀਕ ਹੈ ਜੀ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕਮੈਂਟਾਂ ਦੇ ਵਿੱਚ ਤੁਸੀਂ ਆਪਣੇ ਸੁਝਾਅ ਜ਼ਰੂਰ ਦਿਓ ਵੀ ਇਹ ਜਿਹੜੀ ਖਬਰ ਆ, ਜਿਹੜੀ ਵਿਚਾਰ ਚਰਚਾ ਕੀਤੀ ਹੈ ਕਾਵੜ ਯਾਤਰਾ ਵਾਲੇ ਨੌਜਵਾਨਾਂ ਦੇ ਸੰਬੰਧੀ, ਤੁਹਾਡੇ ਕੀ ਵਿਚਾਰ ਨੇ?
ਕਿਉਂਕਿ ਆਪਾਂ ਖਿਲਾਫ ਨਹੀਂ ਕਿਸੇ ਚੀਜ਼ ਦੇ, ਹਾਂ, ਆਪਾਂ ਧਰਮ ਦੇ ਖਿਲਾਫ ਨਹੀਂ, ਧਰਮ ਨੂੰ ਜਿਹੜੇ ਖਰਾਬ ਕਰਦੇ ਪਏ ਆ, ਚਾਹੇ ਉਹ ਮਤਭੇਦ ਪੈਦਾ ਕਰਦੇ ਪਏ ਆ।
ਨਾ ਖਿਲਾਫ ਕਿਸੇ ਦੇ ਨੇ। ਹਾਂ। ਹੂੰ ਹਾਂ
ਇਹ ਨਾ ਸਮਝ ਲਿਓ ਕਿ ਮੈਂ ਪੱਗ ਬੰਨ੍ਹ ਕੇ, ਦਾੜ੍ਹੀ ਰੱਖ ਕੇ ਸਿੱਖਾਂ ਦਾ ਮੁੰਡਾ, ਮੈਂ ਹਿੰਦੂਆਂ ਦੇ ਉਲਟ ਬੋਲਦਾ ਪਿਆ।
ਹਾਂ ਹੂੰ ਹੂੰ ਹੂੰ
ਉਲਟ ਨਹੀਂ ਬੋਲਦਾ ਪਿਆ ਮੈਂ। ਜਿਹੜਾ ਵੀ ਗਲਤ ਏ, ਚਾਹੇ ਉਹ ਸਿੱਖਾਂ ਦਾ ਹੋਵੇ ਚਾਹੇ ਕਿਸੇ ਦਾ ਹੋਵੇ, ਉਹ ਗਲਤ ਤੇ ਗਲਤ ਹੀ ਰਹੇਗਾ।
ਹੂੰ ਤੇ ਜ਼ਰੂਰ ਆਪਣੇ ਵਿਚਾਰ ਦਿਓ ਕਮੈਂਟਾਂ ਦੇ ਵਿੱਚ।
ਇਸ ਚੀਜ਼ ਦੇ ਉਲਟਾ ਸੀ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।